ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਅਰਬਾਂ ਖਰਬਾਂ ਤਰਨਾ ਦਲ ਤੇ ਅੱਜ ਇਕੱਤਰਤਾ ਹੋਈ ਹੈ ਜੀ ਇੱਥੇ ਹੁਸ਼ਿਆਰਪੁਰ ਸਵਰਨ ਫਾਰਮ ਬਾਈਪਾਸ ਤੇ, ਜਿੱਥੇ ਕਿ ਪ੍ਰਵਾਸੀ ਭਈਆਂ ਨੂੰ ਭਜਾ ਕੇ ਤੇ ਪੰਜਾਬੀਆਂ ਦੇ ਰੁਜ਼ਗਾਰ ਸ਼ੁਰੂ ਕਰਾਏ ਗਏ ਸੀ। ਇੱਥੇ ਸਾਡੇ ਹੀ ਇੱਕ ਸਿੰਘ ਹੀ ਆ ਬਾਣੇ ਵਾਲਾ, ਤੇ ਉਹਦੀ ਸਿੰਘਣੀ ਵੱਲੋਂ ਸਾਰਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਇੱਥੇ ਜਿੱਥੇ ਅਸੀਂ ਖੜੇ ਹਾਂ ਦੁਕਾਨ ਤੇ, ਇਹ ਦੁਕਾਨ ਜਿਹੜੀ ਆ, ਇਹਦੇ ਲਾਗੇ ਦੁਕਾਨ ਹੈ ਇੱਕ ਪਿੱਛੇ, ਉਹ ਬੰਦੇ ਨੇ ਸ਼ਰਾਬ ਪੀ ਕੇ ਤੇ ਇਹ ਬੀਬੀ ਦੇ ਨਾਲ ਗਾਲੀ ਗਲੋਚ ਤੇ ਕੁੱਟਮਾਰ ਕੀਤੀ। ਉਹ ਬੰਦੇ ਦੀ ਅਸੀਂ ਦੁਕਾਨ ਬੰਦ ਕਰਾਈ, ਉਹਨੇ ਆ ਕੇ ਇਹਨਾਂ ਦੀ ਵੀ ਬੰਦ ਕਰਾਤੀ। ਜਦ ਕਿ ਬਾਬਾ ਜੀ ਨੇ ਜਥੇਦਾਰੀ ਸਾਨੂੰ ਸੌਂਪੀ ਹੈ, ਸਾਡਾ ਹੱਕ ਹੈ ਇੱਥੇ ਕੁਝ ਵੀ ਫੈਸਲਾ ਕਰਨ ਦਾ। ਉਹਨੂੰ ਹਰ ਤਰੀਕੇ ਨਾਲ ਸਮਝਾਇਆ ਪਰ ਉਹ ਹਟਿਆ ਨਹੀਂ। ਆਉਂਦਾ ਬਾਰ-ਬਾਰ ਇਹਦਾ ਸਮਾਨ ਭੰਨ ਦਿੰਦਾ, ਤੋੜ ਦਿੰਦਾ, ਖਿਲਾਰ ਦਿੰਦਾ ਤੇ ਇਹਨਾਂ ਨੂੰ ਧਮਕੀਆਂ ਦਿੰਦਾ। ਉਹਦੀ ਸਿੰਘਣੀ ਵੱਲੋਂ ਜਾ ਕੇ ਬਾਕੀ ਦੁਕਾਨਾਂ ਤੇ ਵੀ ਗਾਲੀ ਗਲੋਚ ਕੀਤਾ ਜਾਂਦਾ, ਧਮਕੀਆਂ ਦਿੱਤੀਆਂ ਜਾਂਦੀਆਂ। ਮੇਰੇ ਬਾਰੇ ਵੀ ਗਾਲਾਂ ਕੱਢੀਆਂ ਉਹਨੇ, ਧਮਕੀਆਂ ਦਿੱਤੀਆਂ। ਔਰ ਇੱਥੇ ਖੜ ਕੇ ਬਾਬਾ ਜੀ ਨੂੰ ਝੂਠਾ ਹੀ ਫੋਨ ਕਰ ਦਿੱਤਾ, ਬਾਬਾ ਰਾਜਾ ਰਾਜ ਸਿੰਘ ਜੀ ਨੂੰ, ਵੀ ਚੀਮੇ ਨੇ ਜਨਾਨੀਆਂ ਬਾਰੇ ਆਹ ਕਿਹਾ। ਜਦ ਕਿ ਕਲੋਨੀ ਵਾਲੀਆਂ ਬੀਬੀਆਂ ਨੇ ਫੋਨ ਵੀ ਕੀਤਾ ਬਾਬਾ ਜੀ ਨੂੰ ਵੀ ਬਿਲਕੁਲ ਇਹ ਗੱਲ ਝੂਠੀ ਆ, ਉਹਨਾਂ ਨੇ ਕੁਝ ਨਹੀਂ ਕਿਹਾ। ਫਿਰ ਇਹ ਪੰਗਾ ਲੈ ਕੇ ਆਪ ਸਾਈਡ ਤੇ ਹੋ ਜਾਂਦਾ, ਆਪਣੀ ਜਨਾਨੀ ਨੂੰ ਅੱਗੇ ਕਰ ਦਿੰਦਾ, ਆਪਣੀ ਸਿੰਘਣੀ ਨੂੰ ਅੱਗੇ ਕਰ ਦਿੰਦਾ। ਜਿੰਨੀ ਵਾਰੀ ਵੀ ਗੱਲ ਹੋਈ ਆ, ਇਹ ਆਪ ਖਲੋਂਦਾ ਨਹੀਂ, ਆਪ ਨਿਕਲ ਜਾਂਦਾ। ਹੁਣ ਇੱਥੇ ਬੈਠਾ ਸੀ, ਸਿੰਘ ਆਏ ਤੇ ਦੌੜ ਗਿਆ ਤੇ ਜਨਾਨੀ ਇਹਦੀ ਆ ਕੇ ਲੜਨ ਲੱਗ ਪੈਂਦੀ ਅੱਗੇ ਹੋ ਕੇ। ਉਹ ਹਰ ਇੱਕ ਨੂੰ ਗਾਲਾਂ ਕੱਢਦੀ, ਗਾਲੀ ਗਲੋਚ ਕਰਦੀ ਆ। ਤੇ ਜਦ ਕਿ ਜਿੱਥੇ ਸਿੰਘ ਬੈਠੇ ਹੋਣ, ਗੱਲ ਕਰਦੇ ਹੋਣ, ਉੱਥੇ ਬੀਬੀ ਦਾ ਕੋਈ ਮਤਲਬ ਨਹੀਂ ਅੱਗੇ ਆ ਕੇ ਗੱਲ ਕਰਨ ਦਾ। ਉੱਦਾਂ ਬੀਬੀਆਂ ਸਤਿਕਾਰਯੋਗ ਨੇ, ਸਿੱਖ ਧਰਮ ਦੇ ਵਿੱਚ ਕੋਈ ਉੱਚਾ ਨੀਵਾਂ ਅਹੁਦਾ ਨਹੀਂ ਬੀਬੀਆਂ ਦਾ, ਪਰ ਬੰਦਿਆਂ ਦੇ ਵਿੱਚ ਦਖਲਅੰਦਾਜ਼ੀ ਕਰਨੀ ਆ ਕੇ ਗਲਤ ਗੱਲ ਆ, ਤੇ ਗਾਲਾਂ ਕੱਢਣੀਆਂ ਬੰਦਿਆਂ ਨੂੰ ਗਲਤ ਗੱਲ ਆ। ਬਾਣੇ ਵਾਲੇ ਸਿੰਘਾਂ ਬਾਰੇ ਗਾਲਾਂ ਕੱਢਣੀਆਂ ਉਹ ਵੀ ਬੜੀ ਗਲਤ ਗੱਲ ਆ। ਤੇ ਅਸੀਂ ਆ ਦੁਕਾਨ ਲਵਾਈ ਹੈ ਬੀਬੀ ਦੀ, ਉਹ ਹੁਣ ਨਿਕਲ ਗਿਆ ਸਿੰਘਾਂ ਨੂੰ ਦੇਖ ਕੇ। ਜੇ ਉਹ ਦੁਬਾਰਾ ਭੰਨ ਤੋੜ ਕਰਦਾ ਆ ਕੇ ਤੇ ਉਹ ਆਪ ਜ਼ਿੰਮੇਵਾਰ ਹੋਵੇਗਾ। ਜੇ ਉਹ ਦੁਬਾਰਾ ਉਹਨੇ ਭੰਨ ਤੋੜ ਕੀਤੀ ਤੇ ਉਹੀ ਸ਼ਰਾਬ ਪੀ ਕੇ ਬੰਦੇ ਨੇ ਗਾਲਾਂ ਕੱਢੀਆਂ ਦੇ ਹੱਥੀ ਪਏ ਆ ਕੇ ਬੀਬੀ ਦੇ, ਇਸੇ ਕਰਕੇ ਉਹ ਬੰਦੇ ਦੀ ਦੁਕਾਨ ਅਸੀਂ ਬੰਦ ਕਰਾਈ ਸੀ। ਤੇ ਉਹ ਕਹਿੰਦਾ ਇਹਦੀ ਵੀ ਨਾਲ ਕਰਾਓ, ਇਹਨਾਂ ਦੋਨਾਂ ਦੇ ਕਰਕੇ ਲੜਾਈ ਹੁੰਦੀ ਆ। ਜਦ ਇੱਕ ਧਿਰ ਦੇ ਕੋਈ ਆ ਕੇ ਦੂਜਾ ਬੰਦਾ ਗਲ ਪੈਂਦਾ ਦੁਕਾਨ ਤੇ ਬੈਠਿਆਂ ਦੇ, ਇਹ ਵੀ ਪੂਰੀ ਵੀਡੀਓ ਤੁਸੀਂ ਦੇਖਿਓ, ਉਹਦੇ 'ਚ ਬੀਬੀ ਕਹਿ ਰਹੀ ਆ ਕੱਢਣ ਦੇ ਗਾਲਾਂ ਕੋਈ ਗੱਲ ਨਹੀਂ, ਸਮਝ ਲੈ ਆਪਣੀ ਮਾਂ ਨੂੰ ਗਾਲਾਂ ਕੱਢਣ ਡਿਆ। ਪਰ ਜਦੋਂ ਆ ਕੇ ਇਹਨੂੰ ਛਾਤੀ ਤੋਂ ਫੜ ਕੇ ਧੱਕਾ ਦਿੱਤਾ, ਇਹਨੂੰ ਸੁੱਟਿਆ ਥੱਲੇ ਤੇ ਗਾਲਾਂ ਕੱਢੀਆਂ, ਫਿਰ ਇਹਨਾਂ ਨੇ ਉਹਨੂੰ ਫੜਿਆ ਅੱਗੋਂ।